ਪੰਜ ਫਰਵਰੀ ਨੂੰ ਚੰਦਭਾਨ ਦੇ ਵਿੱਚ ਜੋ ਕੁਝ ਹੋਇਆ, ਉਹਦੇ ਵਿੱਚ ਇੱਕ ਪੀੜਤ ਪਰਿਵਾਰ ਹੋਰ ਵੀ ਹੈ। ਅੰਨ੍ਹੇਵਾਹ ਰੋੜੇ ਚਲਾਏ ਗਏ। ਅਸੀਂ ਇਸ ਵਕਤ ਛੱਤ ਤੇ ਖੜੇ ਆ ਤੇ ਤੁਸੀਂ ਦੇਖੋ ਕਿ ਕਿੰਨੀ ਤਾਦਾਦ ਦੇ ਵਿੱਚ ਇੱਥੇ ਡਲੇ ਪਏ ਆ, ਰੋੜੇ ਪਏ ਆ। ਟੈਂਕੀ ਭੰਨ ਦਿੱਤੀ ਗਈ, ਤਲਵਾਰਾਂ ਦੇ ਨਾਲ ਗੇਟ ਜਿਹੜਾ ਲੋਹੇ ਦਾ ਸੀ ਉਹਨੂੰ ਕੱਟਿਆ ਗਿਆ, ਸੀਸੇ ਭੰਨੇ ਗਏ।
ਤੇ ਮੈਂ ਉਧਰੋਂ ਖੇਤੋਂ ਆ ਗਿਆ, ਮੈਂ ਭੱਜ ਕੇ ਮੈਂ ਇਹਨਾਂ ਨੂੰ ਜਵਾਕਾਂ ਨੂੰ ਕੱਢ ਕੇ ਮੈਂ ਉਹਨਾਂ ਨੂੰ ਉੱਥੇ ਜਮਾ, ਮੈਨੂੰ ਆਂਦੇ ਤੈਨੂੰ ਮਾਰ ਦੇਣਗੇ, ਮੈਂ ਉੱਥੇ ਖੜ ਗਿਆ। ਮੈਂ ਕਿਹਾ ਜੀ ਹੱਥ ਬੰਨੇ ਉਹਨਾਂ ਨੂੰ ਵੀ।
ਅੱਛਾ, ਤੁਹਾਡੇ ਘਰ ਤੇ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਰੰਜਿਸ਼ ਤੋਂ?
ਬਿਨਾਂ ਗੱਲ ਤੋਂ ਮੇਰਾ ਕਿਸੇ ਨਾਲ ਨਾ ਉਹ ਮੇਰਾ ਸਰਪੰਚ ਨਾਲ ਆ ਕੋਈ, ਉਹਦਾ ਮੇਰੇ ਘਰੇ ਆ, ਉਹਦੀ ਦੁਕਾਨ ਆ ਉਹ ਪਈ ਆ, ਜੇ ਮੈਨੂੰ ਗੁੱਸਾ ਆਉਂਦਾ ਮੈਂ ਉਹਦਾ ਸਮਾਨ ਭਰੀ ਪਈ ਆ। ਤੇ ਵੱਡੀ ਨੂੰ ਉਹਦੇ ਡਲਾ ਵੱਜਿਆ, ਚਲੋ ਪਸਲੀਆਂ ਬਚ ਗਈਆਂ ਟੁੱਟਣੋਂ, ਤੇ ਇਹਨੇ ਮੈਂ ਉਦੋਂ ਨੂੰ ਕੱਢ ਤੇ ਬਾਹਰ।
ਅੱਛਾ,
ਮੈਂ ਕਿਹਾ
ਇੱਕ ਹੀ ਤੁਹਾਡੇ ਘਰ ਨੂੰ ਗੇਟ ਆਉਂਦਾ, ਤੁਸੀਂ ਭੱਜੇ ਕਿੱਧਰ ਦੀ, ਬਾਹਰ ਕਿਵੇਂ?
ਆ ਇੱਥੋਂ ਦੀ ਗਏ ਆ ਜੀ, ਆ ਹਾਂ ਛੱਤ ਉੱਤੋਂ ਦੀ ਐਂ ਗਏ ਆ।
ਛੱਤ ਉੱਤੋਂ ਦੀ। ਅੱਛਾ
ਆ ਤੀਜਾ ਘਰ ਮੇਰੀ ਮਾਸੀ ਦਾ, ਉਧਰ ਜਵਾਕ ਗਏ ਆ ਸਾਡੇ। ਚਲੋ ਗੁੱਸਾ ਤਾਂ ਆਉਂਦਾ ਹੀ ਆ, ਸਮਾਨ ਭੰਨਿਆ, ਮੈਂ ਤਾਂ ਮਿਹਨਤ ਕਰ ਲਾਂਗੇ ਹੋਰ ਜ਼ਿੰਦਗੀ ਬਚ ਗਈ।
ਜੀ।
ਮੈਂ ਤਾਂ ਕਿਸੇ ਨੂੰ ਕੁਛ ਨਹੀਂ ਆਂਦਾ, ਉਹ ਆਪੇ ਹੀ ਫਰਵਾਸ਼ਾਂ ਦੂਜੇ ਜਿਹੜੇ ਮਹਿਕਮਾ ਕੋਈ ਵੇਖੇ ਵੀ ਇਹਦਾ ਕਿਵੇਂ ਹੱਲ ਹੋ ਸਕਦਾ।
ਪੰਜ ਫਰਵਰੀ ਨੂੰ ਚੰਦਭਾਨ ਦੇ ਵਿੱਚ ਜੋ ਕੁਝ ਹੋਇਆ, ਉਹਦੇ ਵਿੱਚ ਇੱਕ ਪੀੜਤ ਪਰਿਵਾਰ ਹੋਰ ਵੀ ਹੈ ਜਿਨ੍ਹਾਂ ਦੇ ਘਰ ਦੇ ਉੱਤੇ ਅਟੈਕ ਕੀਤਾ ਗਿਆ, ਜਿਹਦਾ ਸ਼ਾਇਦ ਦੋਨੇ ਪਾਰਟੀਆਂ ਨਾਲ ਕੋਈ ਸਬੰਧ ਨਹੀਂ ਸੀ, ਪਰ ਉਸ ਦੇ ਘਰ ਦੇ ਉੱਤੇ ਅੰਨ੍ਹੇਵਾਹ ਰੋੜੇ ਚਲਾਏ ਗਏ। ਅਸੀਂ ਇਸ ਵਕਤ ਛੱਤ ਤੇ ਖੜੇ ਆ ਤੇ ਤੁਸੀਂ ਦੇਖੋ ਕਿ ਕਿੰਨੀ ਤਾਦਾਦ ਦੇ ਵਿੱਚ ਇੱਥੇ ਡਲੇ ਪਏ ਆ, ਰੋੜੇ ਪਏ ਆ। ਟੈਂਕੀ ਭੰਨ ਦਿੱਤੀ ਗਈ, ਤਲਵਾਰਾਂ ਦੇ ਨਾਲ ਗੇਟ ਜਿਹੜਾ ਲੋਹੇ ਦਾ ਸੀ ਉਹਨੂੰ ਕੱਟਿਆ ਗਿਆ, ਸੀਸੇ ਭੰਨੇ ਗਏ ਤੇ ਬਾਥਰੂਮ ਦੇ ਉੱਪਰ ਉਹ ਸਾਹਮਣੇ ਜਿਹੜੀ ਟੈਂਕੀ ਹੈ ਉਹ ਜਿਹੜੀ ਹੈ ਡਲੇ ਮਾਰ ਮਾਰ ਕੇ, ਬਾਪੂ ਜੀ ਡਲੇ ਮਾਰ ਮਾਰ ਕੇ ਭੰਨ ਦਿੱਤੀ ਗਈ।
ਹਾਂਜੀ, ਡਲੇ ਡਲੇ ਉਹ ਪਏ ਆ ਵੇਖੋ।
ਔਰ ਸਾਡੇ ਨਾਲ ਇਸ ਘਰ ਦੇ ਮਾਲਕ ਬਾਪੂ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ। ਬਾਬੂ ਸਿੰਘ ਜੀ।
ਜੀ, ਤੁਹਾਡਾ ਜਿਵੇਂ ਤੁਹਾਡੇ ਪਿੰਡ ਦੇ ਵਿੱਚ ਰੌਲਾ ਹੋਇਆ ਹਨਾ, ਤੁਹਾਡਾ ਘਰ ਦੋਨਾਂ ਪਰਿਵਾਰਾਂ ਤੋਂ ਥੋੜਾ ਦੂਰ ਹੀ ਸੀਗਾ।
ਹਾਂਜੀ, ਆ ਤੂੰ ਉਹਨਾਂ ਦਾ ਆਪਸ ਵਿੱਚ ਕੋਈ ਉਧਰ ਪਾਣੀ ਦਾ ਸੀ ਜੀ, ਸਾਨੂੰ ਤਾਂ ਇਸ ਚੱਕਰ ਦਾ ਵੀ ਨਹੀਂ ਪਤਾ।
ਹਾਂ,
ਮੇਰੇ ਮੁੰਡੇ ਡਿਊਟੀ ਤੇ ਕਾਟਨ 'ਚ ਲੱਗੇ ਆ, ਉਹ ਆਪਦੀ ਡਿਊਟੀ ਤੇ ਹੀ
ਅੱਛਾ ਅੱਛਾ, ਤੁਸੀਂ ਆਪਦੇ ਘਰੇ ਸੀ?
ਨਾ, ਮੈਂ ਵੀ ਡਿਊਟੀ ਤੋਂ ਹੀ ਆਇਆ ਸੀ, ਗਦਾਮਾਂ 'ਚ ਮੈਂ ਲੱਗਿਆ।
ਅੱਛਾ,
ਤੇ ਅਸੀਂ ਤਾਂ ਥੋੜ੍ਹੀ ਜਿਹੀ ਜ਼ਮੀਨ ਆ ਤੇ ਆਪਦਾ ਟਾਈਮ ਪਾਸ ਚੌਂਕੀਦਾਰੇ ਦਾ ਕੰਮ ਮੈਂ ਕਰਦਾ ਰਾਤ ਨੂੰ ਡਿਊਟੀ ਤੇ।
ਘਰ ਦੇ ਵਿੱਚ ਕੌਣ ਕੌਣ ਉਦੋਂ ਮੌਜੂਦ ਸੀ ਤੇ ਕੀ ਹੋਇਆ ਉਦੋਂ ਅਸਲ ਦੇ ਵਿੱਚ?
ਕੀ ਆ, ਦੋ ਮੇਰੀਆਂ ਨੋਹਾਂ ਸੀ, ਘਰ ਵਾਲੀ ਸੀ, ਛੋਟੇ ਬੱਚੇ ਸਕੂਲੋਂ ਪੜ੍ਹ ਕੇ ਆਏ ਸੀ।
ਅੱਛਾ ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ ਇਹ ਕਿ?
ਇਹ ਤਿੰਨ ਵਜੇ ਦੀ ਗੱਲ ਆ ਜੀ।
ਅੱਛਾ,
ਤੇ ਮੈਂ ਉਧਰੋਂ ਖੇਤੋਂ ਆ ਗਿਆ, ਮੈਂ ਭੱਜ ਕੇ ਮੈਂ ਇਹਨਾਂ ਨੂੰ ਜਵਾਕਾਂ ਨੂੰ ਕੱਢ ਕੇ ਮੈਂ ਉਹਨਾਂ ਨੂੰ ਉੱਥੇ ਜਮਾ, ਮੈਨੂੰ ਆਂਦੇ ਤੈਨੂੰ ਮਾਰ ਦੇਣਗੇ, ਮੈਂ ਉੱਥੇ ਖੜ ਗਿਆ। ਮੈਂ ਕਿਹਾ ਜੀ ਹੱਥ ਬੰਨੇ ਉਹਨਾਂ ਨੂੰ ਵੀ, ਇਧਰੋਂ ਵੀ ਸਾਰਿਆਂ ਨੂੰ, ਮੈਂ ਕਿਹਾ ਵੀ ਨਾ ਤੁਸੀਂ ਇਹ ਕੰਮ ਕਰੋ। ਤੇ ਮੇਰਾ ਕਿਉਂ ਨਿਸ਼ਕਾਨ ਕਰੀ ਜਾਂਦੇ ਆ?
ਅੱਛਾ, ਤੁਹਾਡੇ ਘਰ ਤੇ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਰੰਜਿਸ਼ ਤੋਂ?
ਬਿਨਾਂ ਗੱਲ ਤੋਂ ਮੇਰਾ ਕਿਸੇ ਨਾਲ ਨਾ ਉਹ ਮੇਰਾ ਸਰਪੰਚ ਨਾਲ ਆ ਕੋਈ, ਉਹਦਾ ਮੇਰੇ ਘਰੇ ਆ, ਉਹਦੀ ਦੁਕਾਨ ਆ ਉਹ ਪਈ ਆ।
ਹਾਂ।
ਜੇ ਮੈਨੂੰ ਗੁੱਸਾ ਆਉਂਦਾ ਮੈਂ ਉਹਦਾ ਸਮਾਨ ਭਰੀ ਪਈ ਆ, ਉਵੇਂ ਲੋਕ ਪਏ ਆ।
ਅੱਛਾ, ਕਿਹੜੀ ਕੁਲਦੀਪ ਸਿੰਘ ਦੀ ਆ?
ਮੈਂ ਹਾਂ ਜੀ, ਕ- ਕੁਲਦੀਪ ਸਿੰਘ ਦੀ ਉਹ ਪਈ ਆ ਦੁਕਾਨ ਭਰੀ ਸਮਾਨ ਦੀ, ਮੇਰੇ ਅੱਠ ਸਾਲਾਂ ਦਾ ਰਹਿੰਦਾ ਦੁਕਾਨ 'ਚ ਕਿਰਾਏ ਤੇ।
ਅੱਛਾ,
ਤੇ ਉਹ ਉਹ ਉੱਠਿਆ ਸੀ ਵੋਟਾਂ 'ਚ, ਉਹਨੇ ਕਿਹਾ ਕਿਰਾਇਆ ਪੰਜ, ਮੈਂ ਆਦਾ ਬਾਪੂ ਤੈਨੂੰ ਇਕੱਠਾ ਹੀ ਦੇਊਂ, ਮੈਂ ਪੰਜ ਮਹੀਨਿਆਂ ਦਾ ਕਿਰਾਇਆ ਵੀ ਲੈਣਾ। ਆਪਾਂ ਕਿਹਾ ਕੋਣੀ ਪੁੱਤ, ਮੈਂ ਕਿਹਾ ਜਦੋਂ ਹੋਏ ਦੇ ਦੀ।
ਠੀਕ ਹੈ।
ਤੇ ਮੇਰਾ ਉਹਦੇ ਨਾਲ ਕੀ ਹੈ? ਮੈਂ
ਕੀ ਕੀ ਕੁਛ ਵਰਤਿਆ ਗਿਆ ਤੁਹਾਡੇ ਘਰ ਤੇ ਅਟੈਕ ਕਰਨ ਲਈ? ਜਿਵੇਂ ਬਾਹਰ ਮੈਂ ਵੇਖਿਆ ਲੋਹੇ ਦਾ ਗੇਟ ਤੋਂ।
ਗੇਟ, ਟੈਂਕੀ ਪਾਣੀ ਵਾਲੀ ਆਹ ਸੀਸੇ ਤੇ ਵੱਡੀ ਨੂੰ ਉਹਦੇ ਡਲਾ ਵੱਜਿਆ, ਚਲੋ ਪਸਲੀਆਂ ਬਚ ਗਈਆਂ ਟੁੱਟਣੋਂ, ਤੇ ਉਹਨੇ ਮੈਂ ਉਦੋਂ ਨੂੰ ਕੱਢ ਤੇ ਬਾਹਰ, ਮੈਂ ਕਿਹਾ ਸਿਰ
ਹਾਂ। ਅੱਛਾ, ਫਿਰ ਤੁਸੀਂ ਬਾਹਰ, ਇੱਕ ਹੀ ਤੁਹਾਡੇ ਘਰ ਨੂੰ ਗੇਟ ਆਉਂਦਾ, ਤੁਸੀਂ ਭੱਜੇ ਕਿੱਧਰ ਦੀ, ਬਾਹਰ ਕਿਵੇਂ ਨੇ?
ਆ ਇੱਥੋਂ ਦੀ ਗਏ ਆ ਜੀ ਆ।
ਛੱਤ ਉੱਤੋਂ ਦੀ?
ਹਾਂ, ਛੱਤ ਉੱਤੋਂ ਦੀ ਐਂ ਗਏ ਆ।
ਅੱਛਾ
ਆ ਤੀਜਾ ਘਰ ਮੇਰੀ ਮਾਸੀ ਦਾ, ਉਧਰ ਜਵਾਕ ਗਏ ਆ ਸਾਡੇ।
ਅੱਛਾ, ਕਿੰਨੇ ਕੁ ਜਾਣੇ ਸੀ ਬਾਪੂ ਜੀ, ਕੁਛ ਪਤਾ ਹੈ ਜਾਂ ਤੁਸੀਂ ਪਾਸੇ ਹੀ ਜਾ ਕੇ ਬਹਿ ਗਏ ਸੀ?
ਹਾਂ ਨਾ, ਉਹ ਜਮਾ ਸਾਰੀ ਸੜਕ ਭਰੀ ਸੀ
ਅੱਛਾ, ਤੇ ਉਹਨਾਂ ਕੋਲ ਕੀ ਕੁਛ ਸੀ? ਡਲੇ ਹੋ ਗਏ?
ਆ ਡਲੇ।
ਅੱਛਾ,
ਹਾਂ, ਤੇ ਕੁਹਾੜੀਆਂ ਜਿਹੜੇ ਉਹ ਗੇਟ ਵੱਜਿਆ, ਉਹ ਹੁਣ ਉਹ ਪੁਲਿਸ ਵਾਲੇ ਵੇਖ ਕੇ ਗਏ ਆ। ਉਹ ਚੈ ਗਲਾਰੀ ਜਿਹੜੀ ਜਿਹੜੀ ਹੁੰਦੀ ਹੈ ਨਾ, ਉਹ ਆਪਣੀ
ਹਾਂ
ਚੈਨ ਜੀ ਆ ਸਾਈਕਲ ਦੀ, ਉਹ ਗੱਡੀ ਹਰੀ, ਉਹ ਵਿੱਚ ਜਿਹੜੀ ਉਹਦੇ ਉਵੇਂ ਨਿਸ਼ਾਨ ਪਏ ਆ ਟਾਊਆਂ ਨਾਲ।
ਹਾਂ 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 ਹਾਂ।
ਤੇ ਮੈਂ ਤਾਂ ਉਹਨਾਂ ਨੂੰ ਬਥੇਰਾ ਆਖਿਆ ਹੀ ਨਾ ਯਾਰ ਮੇਰਾ ਕਿਉਂ ਭੰਨੀ ਜਾਂਦੇ ਆ। ਉਹਨੇ ਤੂੰ ਬਾਪੂ ਤੂੰ ਪਰੇ ਹੋ ਜਾ ਪਰੇ, ਆਪਾਂ ਫਿਰ ਮੈਂ ਭੱਜ ਕੇ।
ਇਹ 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 ਕੋਈ ਪੁਲਿਸ ਪ੍ਰਸ਼ਾਸਨ ਦੇ ਬੰਦੇ ਸੀ ਕਿ ਜਿਹੜੇ ਉੱਥੇ ਧਰਨਾਕਾਰੀ ਸੀ, ਜਿਹੜੇ ਧਰਨਾ ਲਾ ਰਹੇ ਸੀ?
ਹਾਂ, ਧਰਨਾ ਕਾਰੀਆਂ ਨੇ ਵੀ ਹਾਂ ਆਪਾਂ ਵੀ ਚਲੋ ਜੋ ਮੈਂ ਤਾਂ ਹੁਣ ਕਿਸੇ ਨੂੰ ਨਹੀਂ ਆਂਦਾ।
ਵੀ ਜਾਣਦੇ ਨਹੀਂ ਸੀ, ਪੁਲਿਸ ਵਾਲੇ ਤੇ ਨਹੀਂ ਸੀ, ਇਹ ਪੁੱਛਣਾ ਚਾਹੁੰਦੀ ਆ।
ਨਹੀਂ ਨਹੀਂ, ਪੁਲਿਸ ਵਾਲੇ ਨਹੀਂ, ਮੈਂ ਤਾਂ ਇਹ ਕਹਿਣਾ ਵੀ ਚਲੋ ਸਾਡੇ ਬੱਚੇ ਬਚ ਗਏ।
ਅੱਛਾ
ਤੇ ਮੈਨੂੰ ਚਲੋ ਗੁੱਸਾ ਤਾਂ ਆਉਂਦਾ ਹੀ ਹੈ, ਸਮਾਨ ਭੰਨਿਆ, ਮੈਂ ਤਾਂ ਮਿਹਨਤ ਕਰ ਲਾਂਗੇ ਹੋਰ ਜ਼ਿੰਦਗੀ ਬਚ ਗਈ।
ਜੀ।
ਮੈਂ ਤਾਂ ਕਿਸੇ ਨੂੰ ਕੁਛ ਨਹੀਂ ਆਂਦਾ, ਉਹ ਆਪੇ ਹੀ ਫਰਵਾਸ਼ਾਂ ਦੂਜੇ ਜਿਹੜੇ ਮਹਿਕਮਾ ਕੋਈ ਵੇਖੇ ਵੀ ਇਹਦਾ ਕਿਵੇਂ ਹੱਲ ਹੋ ਸਕਦਾ।
ਅੱਛਾ,
ਮੇਰੇ ਨੂੰ ਕਿਸੇ ਤੇ ਇਤਰਾਜ਼ ਨਹੀਂ, ਮੈਂ ਤਾਂ ਗਰੀਬ ਬੰਦਾ ਨਾ ਕਰਾਂ, ਸਾਡੇ ਕੋਲ ਟਾਈਮ ਹੀ ਨਹੀਂ, ਆਪਦਾ ਕੰਮ ਕਰਦੇ ਆ, ਜਵਾਕ ਪਾਲਦੇ ਆ।
ਠੀਕ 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 ਹੈ ਜੀ, ਬਹੁਤ।
ਤੇ ਮੁੜ ਕੇ ਆਪਾਂ ਨਾ ਹੁਣ ਜੇ ਮੈਂ ਮੈਨੂੰ ਇੰਨਾ ਗੁੱਸਾ ਆਉਂਦਾ, ਉਹਦਾ ਸਮਾਨ ਪਿਆ, ਲੋਕ ਆਂਦੇ ਸੀ ਇਹ ਕੱਢ ਕੇ ਸੜਕ ਤੇ ਮਾਰ।
ਹਾਂ।
ਮੈਂ ਕਿਹਾ ਮੈਂ ਕਾਨੂੰਨ ਦੀ ਉਲੰਘਣਾ ਨਹੀਂ ਕਰਦਾ
ਹੂੰ
ਨਾ, ਮੈਂ ਕਿਉਂ ਮੇਰੇ ਮੇਰੇ ਵਿਰੁੱਧ ਹੋ ਜੂ ਉਹ।
ਬਿਲਕੁਲ
ਮੈਂ ਤਾਂ ਉਹਨਾਂ ਦੇ ਬੰਦੇ ਜਾਂ ਕੋਈ ਰਿਸ਼ਤੇਦਾਰ ਜਾਂ ਕੋਈ ਵੀ ਅਫਸਰ ਆਵੇ, ਉਹਨਾਂ ਦੇ ਰਾਹੀਂ ਆਪਦਾ ਜਿੰਦਾ ਖੋਲ ਕੇ ਆਪਦਾ ਸਮਾਨ ਵੇਖ ਲੇ, ਉਵੇਂ ਪਿਆ ਉਹ ਤੁਸੀਂ ਵੀ ਵੇਖ ਜੋ ਲੋਕ ਲੱਗਿਆ।
ਠੀਕ। ਠੀਕ ਹੈ।
ਤੇ ਆਪਾਂ ਕੋਈ ਨਹੀਂ, ਚਲੋ ਮੇਰਾ ਟੁੱਟ ਗਿਆ, ਮੈਂ ਤਾਂ ਪਰਮਾਤਮਾ ਨੂੰ ਇਹਨਾਂ ਸਾਡਾ ਦੁਬਾਰੇ ਜਨਮ ਹੋਇਆ, ਸਾਨੂੰ ਕੋਈ ਗੁੱਸਾ ਨਹੀਂ ਕਿਸੇ ਤੇ।
ਹੂੰ ਹੂੰ ਠੀਕ ਹੈ ਜੀ। ਹੂੰ।
ਹਾਂ ਹੈ ਤਾਂ ਭਾਵੇਂ ਉਹ ਸਾਡੇ ਘਰਾਂ ਸੀ ਤੇ ਪਰ ਅਸੀਂ ਕੋਈ ਸਾਡਾ ਉਹਦਾ ਆਪਦਾ ਕਰ, ਅਸੀਂ ਆਪਦਾ ਇੱਧਰ ਕਰਦੇ। ਕਿੰਨੀ ਵੇਖੋ ਕਿੱਥੇ।
ਅੱਛਾ, ਦੂਜੀ ਪਾਰਟੀ ਤੁਹਾਡੇ ਸਗਿਆਂ ਚੋਂ ਸੀ?
ਹਾਂ, ਸਕਿਆ ਚੋ ਆ, ਆਪਾਂ ਕਿਸੇ ਇੰਨੀ ਵੀ ਨਹੀਂ, ਆਪਾਂ ਤਾਂ ਆਪਦੇ ਜਵਾਕ ਪਾਲਨੇ ਆ।
ਅੱਛਾ, ਠੀਕ
ਮੇਰੇ ਇਹ ਪਹਿਲਾਂ ਇਦੋਂ ਤੀਹ ਸਾਲ ਪਹਿਲਾਂ, ਉਹ ਪਹਿਲਾਂ ਵੀ ਉਧਰ ਘਰਾਂ ਨਾਲ ਹੀ ਸੀਗਾ ਕਿਸੇ ਦਾ ਸਾਰੇ, ਉਦੋਂ ਵੀ ਮੇਰਾ ਉਹ ਹਜੇ ਪੁਰਾਣੇ ਉਹ ਜਾਲੀਆਂ ਭੰਨੀਆਂ ਪਈਆਂ, ਉਦੋਂ ਵੀ ਮੇਰਾ ਘਰ ਭੰਨਿਆ।
ਅੱਛਾ।
ਮੇਰੇ ਤੇ ਹੀ ਉਦੋਂ ਟੈਕ ਹੋਇਆ ਵੀ ਇੱਥੇ ਬੰਦੇ ਨਾ ਹੋਣ ਇਹਨਾਂ ਦੇ, ਮੇਰੇ ਘਰ ਨੂੰ ਘੇਰਾ ਐਵੇਂ ਪਾ ਲੈਂਦੇ ਆ ਕੇ ਬਿਨਾਂ ਮਤਲਬ ਤੋਂ।
ਹਾਂ।
ਮੁੜ ਕੇ ਉਹੀ ਬੰਦੇ ਜਿਹੜੇ ਆਏ ਸੀ ਉਹ ਫਿਰ ਮਿਹਨਤਾਂ ਕਰਨਾਂ ਦੇ, ਯਾਰ ਤੇਰਾ ਨਿਸ਼ਕਾਨ ਸਾਥੋਂ ਐਵੇਂ ਹੋ ਗਿਆ, ਬੰਦਾ ਮਰ ਜਾਂਦਾ, ਤੇਰਾ ਜਵਾਕ ਮਰ ਜਾਂਦਾ।
ਹੂੰ
ਮੈਂ ਤਾਂ ਫੇਰ ਵੀ ਮਿੱਟੀ ਪਾਤੀ, ਤੀਹ ਸਾਲ ਹੋ ਗਏ ਉਹ ਗੱਲ ਨੂੰ, ਤੇ ਆਹ ਦੂਜੀ ਆ ਰਾਹ ਹੋ ਗਿਆ ਜੀ।
ਹੂੰ ਠੀਕ ਹੈ
ਤੇ ਮੇਰਾ ਇਹਦੇ 'ਚ ਕੋਈ ਕਸੂਰ ਨਹੀਂ, ਨਾ ਮੈਂ ਉਹਨਾਂ ਨੂੰ ਨਾ ਕਿਸੇ ਨੂੰ ਨਹੀਂ। ਚਲੋ ਅਸੀਂ ਤਾਂ ਸਾਡਾ ਦੁਬਾਰੇ ਜਨਮ ਹੋ ਗਿਆ ਪਰਮਾਤਮਾ ਨੂੰ ਤੰਦਰੁਸਤੀਆਂ ਉਹਨਾਂ ਨੂੰ ਵੀ ਬਖਸ਼ੇ, ਉਹਨਾਂ ਨੂੰ ਵੀ ਬਖਸ਼ੇ, ਅੱਗੇ ਗਾਂਹ ਆਏ ਜਿਵੇਂ ਇਹਨਾਂ ਦਾ ਕੋਈ।
ਜੀ। ਤੁਸੀਂ ਤੁਸੀਂ ਕੋਈ ਦਰਖਾਸਤ ਦਿੱਤੀ ਬਾਪੂ ਜੀ ਵੀ ਮੇਰੇ ਘਰ?
ਨਾ, ਮੈਂ ਕੋਈ ਨਹੀਂ ਦਿੱਤੀ ਜੀ।
ਨਹੀਂ, ਤੁਹਾਨੂੰ ਦੇਣੀ ਚਾਹੀਦੀ ਹੈ ਇੱਕ ਦਰਖਾਸਤ ਵੀ ਬਈ ਮੇਰੇ ਘਰ ਤੇ ਜਿਹਨੇ ਵੀ ਅਟੈਕ ਕੀਤਾ, ਜਿਹੜਾ ਮੇਰਾ ਨੁਕਸਾਨ ਕੀਤਾ।
ਉਹ ਕਹਿੰਦਾ ਵੀਡੀਓ ਵਾਲੇ ਬਣਾ ਬਣਾ ਲਈ ਜਾਂਦੇ ਆਪੇ। ਮੈਂ ਕਿਹਾ ਜੋ ਮੈਂ ਦਰਖਾਸਤ ਮੈਂ ਤਾਂ ਦਿੰਦਾ ਹੀ ਨਹੀਂ, ਮੈਂ ਤਾਂ ਕਿਹਾ ਵੀ ਐਵੇਂ ਸਰੀਕਾ ਹੀ ਵੱਧਦਾ ਏ, ਅਸੀਂ ਕੁੱਤਿਆਂ ਦੀ ਲੜਾਈ ਨਹੀਂ ਸਲਾਈ ਜੀ ਕਿਸੇ ਨੇ।
ਨਹੀਂ, ਆਏ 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 ਤੁਸੀਂ ਜੇ ਨਹੀਂ, ਜੇ ਤੁਸੀਂ ਐ ਛੱਡੀ ਜਾਓਗੇ ਤਾਂ ਤੀਜੀ ਵਾਰ ਫੇਰ ਡਲੇ ਲੈ ਕੇ ਕੋਈ ਆ ਜਾਊਗਾ ਇੱਕ ਅੱਧੇ।
ਚਲੋ ਵੇਖੀ ਜਾਊ ਜੀ, ਉਹ ਪ੍ਰਮਾਤਮਾ ਜੋ ਕਰੂਗਾ ਜੀ।
ਹੂੰ
ਆਪਾਂ ਹੁਣ ਐ ਤਾਂ ਹੁਣ ਇਹਨਾਂ ਨੂੰ ਚਾਹੀਦਾ ਹੀ, ਆਪ ਨੂੰ ਚਾਹੀਦਾ, ਇਹਨਾਂ ਨੂੰ ਵੀ ਚਾਹੀਦਾ ਵੀ ਜਿਨ੍ਹਾਂ ਨੇ ਕਰਿਆ ਵੀ ਅਸੀਂ ਕਿਉਂ ਕਰਿਆ। ਹੁਣ ਆਪ ਹੀ ਉਹ ਬੰਦੇ ਆਉਣਗੇ, ਆਖਣਗੇ ਵੀ ਯਾਰ ਸਾਥੋਂ ਗਲਤੀ ਹੋ ਗਈ, ਚਲੋ ਆਪਾਂ ਤਾਂ ਫੇਰ ਵੀ ਮਾਫ ਕਰਿਆ, ਸਾਡਾ ਸਾਡੀ ਜ਼ਿੰਦਗੀ ਬਚ ਗਈ।
ਹੂੰ ਹੂੰ ਬਹੁਤ ਨਿਮਰਤਾ ਹੈ ਵਿਚਾਰੇ ਬਾਪੂ ਜੀ ਚ, ਪਰ ਗੱਲ ਹੁਣ ਮੈਂ ਇੱਥੇ ਇੱਥੇ ਥੋੜਾ ਜਿਹਾ ਕਲੀਅਰ ਕਰਨਾ ਚਾਹੁੰਦੀ ਆ
ਹਾਂ, ਇਹੀ ਮੇਰੇ ਬੱਚਿਆਂ ਨੇ ਕਿਹਾ ਵੀ, ਹਾਂ ਇਹੀ ਬੱਚਿਆਂ ਨੇ ਕਿਹਾ ਆਪਾਂ ਕੁਛ ਨਹੀਂ ਕਰਨਾ, ਕੁਛ ਨਹੀਂ, ਆਪਾਂ ਚਲੋ ਹੋਰ ਅਸੀਂ ਆਖ ਦਿਆਂਗੇ ਵੀ ਦੋ ਦੋ ਮਹੀਨਿਆਂ ਦੀ ਤਨਖਾਹ ਨਹੀਂ ਲਈ।
ਜੀ।